ਸਾਰੀ ਯੂਨਿਟੀਆਂ ਚ ਡਿਊਟੀਆਂ ਲੱਗਣੀਆਂ ਸੀ ਉਹਦੇ ਰਿਗਾਰਡਿੰਗ ਮੀਟਿੰਗ ਰੱਖੀ ਗਈ ਸੀ ਤੇ ਅਸੀਂ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੱਕ ਲੁਧਿਆਣੇ ਸ਼ਹਿਰ ਨੂੰ ਡਰੋਨ ਦਾ ਇੰਚਾਰਜ ਲਗਾਇਆ ਤੇ ਲੁਧਿਆਣੇ ਨੂੰ ਬੜੇ ਜੁਝਾਰੂ ਵਰਕਰ ਸਾਡਾ ਵੱਡਾ ਭਰਾ ਛੋਟਾ ਭਰਾ ਸਾਡਾ ਤੇ ਭਰਾਈਆਂ ਸੀ ਇਕੋ ਟੀਮ ਕੰਮ ਕਰ ਐਮਪੀ ਜਵਦੀ ਵੀਰ ਜ਼ਿਲ੍ਹਾ ਪ੍ਰਧਾਨ ਯੂਦਾ ਲੱਗਿਆ ਬਹੁਤ ਬਹੁਤ ਮੁਬਾਰਕਵਾ ਸਾਡੇ ਭਰਾ ਐਮਪੀ ਜਵਦੀ ਨੂੰ ਤੇ ਸਾਰੀ ਟੀਮ ਨੂੰ ਆਨਰ ਟਾਈਮ ਦੇ ਵਿੱਚ ਪਹਿਲਾਂ ਵੀ ਇਲੈਕਸ਼ਨਾਂ ਦੇ ਵਿੱਚ ਵੱਧ ਚੜ ਕੇ ਸਾਡੇ ਯੂਥ ਨੇ ਬੜਾ ਆਪਣਾ ਵਧੀਆ ਰੋਲ ਨਿਭਾਇਆ ਇੱਕ ਯੂਥ ਇੱਕ ਰੀੜ ਦੀ ਹੱਡੀ ਹੁੰਦਾ ਹੈ ਹਰ ਇੱਕ ਪਾਰਟੀ ਦੀ ਸਮਾਜ ਦੀ ਤੇ ਅਸੀਂ ਆਨਲਾਈਨ ਟਾਈਮ ਦੇ ਵਿੱਚ ਇਹ ਸਾਰੀ ਟੀਮ ਨੂੰ ਆਨਲਾਈਨ ਟਾਈਮ ਸਾਡੀਆਂ ਟ੍ਰੇਨਿੰਗਸ ਵੀ ਹੋਣੀਆਂ ਨੇ ਪਾਰਟੀ ਦੀ ਕਾਫੀ ਪਾਲਿਸੀਆਂ ਨੂੰ ਲੈ ਕੇ ਜੇ ਟ੍ਰੇਨਿੰਗ ਸਾਡੀਆਂ ਸ਼ੁਰੂ ਹੋਣੀਆਂ 27 28 ਤਰੀਕ ਤੋਂ ਜਲਦੀ ਅਸੀਂ ਟ੍ਰੇਨਿੰਗ ਦੇ ਕੇ ਆਪਣੇ ਯੂਥ ਨੂੰ ਗਰਾਊਂਡ ਦੇ ਵਿੱਚ ਤਾਰਾਂਗੇ ਤੇ ਕਾਫੀ ਕੰਮ ਨੇ ਗਰਾਊਂਡ ਬਣਵਾਉਣੇ ਨੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਔਰ ਕਾਫੀ ਕੰਮ ਪਾਰਟੀ ਵੱਲੋਂ ਆਏ ਨੇ ਡਿਊਟੀਆਂ ਲੱਗੀਆਂ ਨੇ ਕਿ ਅਸੀਂ ਜਲਦੀ ਹੋ ਇਨੂੰ ਫੀਲਡ ਗਰਾਊਂਡ ਦੇ ਵਿੱਚ ਲੈ ਕੇ ਆ ਰਹੇ ਹਾਂ ਸਰਕਾਰ ਨੂੰ ਜ਼ਿੰਮੇਵਾਰੀ ਮਿਲੀ ਹੈ ਕਿਹਦੇ ਦੇ ਮੰਤੋਂ ਬਿਲਕੁਲ ਜੀ ਸਰਕਾਰ ਵੱਲੋਂ ਜੋ ਸਾਡੀ ਜ਼ਿੰਮੇਵਾਰੀ ਮਿਲੀ ਹੈ ਉਹਦੀ ਹੀ ਟ੍ਰੇਨਿੰਗ ਵਾਸਤੇ ਦੱਸਿਆ ਨੂੰ ਅੱਜ ਦੱਸਿਆ ਸਾਰਿਆਂ ਨੂੰ ਤੁਹਾਡੇ ਆਨਰ ਟਾਈਮਸ ਕੀ ਕੀ ਕੰਮ ਹੋਣੇ ਆ ਜੋ ਵੀ ਸੁਸੋਦੀਆ ਸਾਹਿਬ ਇਸ ਚੀਜ਼ ਨੂੰ ਦੇਖ ਰਿਹਾ ਸਾਡੇ ਯੂਥ ਕਲੱਬ ਨੂੰ ਸਾਡੇ ਚੇਅਰਮੈਨ ਗੋਲਡੀ ਜੀ ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਸਾਡੇ ਪ੍ਰਧਾਨ ਪੰਜਾਬ ਦੇ ਲਾਲਪੁਰਾ ਜੀ ਅਸੀਂ ਹਮੇਸ਼ਾ ਬਾਦ ਚੜ ਕੇ ਪਹਿਲਾਂ ਵੀ ਸਾਥ ਦਿੱਤਾ ਤੇ ਗਾਂ ਵੀ ਇਦਾਂ ਹੀ ਸਾਥ ਦਿੰਦੇ ਰਾਵਾਂਗੇ ਅੱਜ ਯੂਥ ਕਲੱਬ ਦੀ ਜੋ ਪਲੇਠੀ ਮੀਟਿੰਗ ਲੁਧਿਆਣਾ ਵਿਖੇ ਸਰਕਟ ਹਾਊਸ ਵਿਖੇ ਹੋਈ ਹੈ ਜੋ ਪਾਰਟੀ ਦੀ ਨੀਤੀਆਂ ਜੋ ਯੂਥ ਦਾ ਅਗੋ ਕੰਮ ਹੈ ਕਿਉਂਕਿ ਰੂਟ ਜੋ ਹੈ ਯੂਥ ਜੋ ਹੈ ਜੋ ਪਾਰਟੀ ਦੀ ਰੀੜ ਦੀ ਹੱਡੀ ਹੈ ਆਪਣਾ ਸ਼ਹਿਰ ਦੀ ਰੀੜ ਦੀ ਹੱਡੀ ਹੈ ਜੋ ਅੱਗੇ ਕੰਮ ਹੋਣੇ ਹੈ ਡਿਵੈਲਪਮੈਂਟ ਦੇ ਕੰਮ ਹੋਣੇ ਜਾਂ ਹੋਰ ਵੀ ਕੋਈ ਪਾਲਿਸਿਸ ਨੇ ਪਾਰਟੀ ਦੀਆਂ ਨੇ ਸਰਕਾਰ ਦੀਆਂ ਨੇ ਉਹ ਘਰ ਘਰ ਪਹੁੰਚਾਉਣ ਦੇ ਲਈ ਅੱਜ ਮੀਟਿੰਗ ਹੋਈ ਹੈ ਤੇ ਅੱਜ ਵਧਾਈ ਵੀ ਦਿੱਤੀ ਹੈ ਸਾਡੇ ਜਿਹੜੇ ਸਾਥੀ ਨਵੇਂ ਚੁਣੇ ਗਏ ਗੁਰਵੀਰ ਗੋਲੂ ਬਾਜਵਾ ਦੀ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਬੋਰਡ ਦੇ ਪ੍ਰਧਾਨ ਜਿਹੜੇ ਚੁਣੇ ਗਏ ਸਭ ਨੂੰ ਵਧਾਈ ਦਿੰਦੀ ਹੈ ਕਦਰ ਕੀ ਇਹ ਕਿ ਕਿਦਾਂ ਦਾ ਰਹੂਗਾ ਅੱਗੇ ਜਾ ਕੇ ਬਿਲਕੁਲ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦਾ ਸੰਗਠਨ ਹੈ ਯੂਥ ਤੇ ਬਹੁਤ ਟਰਸਟ ਕਰਦਾ ਕਿਉਂਕਿ ਅੱਗੇ ਵੀ ਜਿਹੜੇ ਵੀ ਜਿੰਨੇ ਵੀ ਇਲੈਕਸ਼ਨਸ ਹੋਏ ਆ ਯੂਥ ਨੇ ਆਪਣਾ ਵੱਧ ਚੜਕੇ ਆਪਣਾ ਹਿੱਸਾ ਪਾਇਆ ਤੇ ਉਸੇ ਲੜੀ ਵਿੱਚੋਂ ਅੱਜ ਧੰਨਵਾਦ ਵੀ ਕੀਤਾ ਯੂਥ ਦਾ ਤੇ ਯੂਥ ਨੂੰ ਅੱਗੇ ਵੀ ਲਾਭੰਦ ਕਰਨ ਦੇ ਲਈ ਜਿਹੜੀ ਪਾਲਿਸੀਆਂ ਨੇ ਉਹਨਾਂ ਨਾਲ ਡਿਸਕਸ ਕੀਤੀਆਂ ਜੀ ਜੋ ਸਾਈਨ ਲੈ ਕੇ ਗੱਲ ਕਰਾਂਗੇ ਬਿਲਕੁਲ ਸਤਾਈ ਦੇ ਲਈ ਜਿੱਦਾਂ ਅੱਗੇ ਡਵੈਲਪਮੈਂਟ ਦੇ ਆਮ ਆਦਮੀ ਪਾਰਟੀ ਡਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨ ਲੜਦੀ ਰਹੀ ਤੇ ਅੱਗੋਂ ਵੀ ਡਵੈਲਪਮੈਂਟ ਦੇ ਮੁੱਦੇ ਤੇ ਲੜਨਗੀ ਤੇ ਜਿਹੜਾ ਯੂਥ ਹੈ ਸਾਡਾ ਉਹ ਘਰ ਘਰ ਡਵੈਲਪਮੈਂਟ ਲੈ ਕੇ ਜਾਇਆ ਹਾਂਜੀ ਜਿਵੇਂ ਤੁਹਾਨੂੰ ਅੱਜ ਪਤਾ ਹੈ ਯੂਥ ਕਲੱਬ ਦੀ ਮੀਟਿੰਗ ਹੋਈ ਹੈ ਸਾਡੇ ਡੋਨਲੀ ਚਾਰ ਜਿਹੜੇ ਸਾਹਿਬ ਤੇ ਅੱਜ ਜਿਹੜਾ ਸਮੁੱਚਾ ਯੂਥ ਔਰੇ ਯੂਥ ਕਲੱਬ ਦੇ ਜਿਹੜੇ ਬੋਰਡ ਪ੍ਰਧਾਨ ਨੇ ਜਾਂ ਜਿਹੜੇ ਸਮੂੱਚੇ ਜਿਹੜੇ ਮੈਂਬਰ ਆ ਜੋਰੇ ਆਏ ਨੇ ਤੇ ਇੱਕ ਤਾਂ ਉਹਨਾਂ ਦਾ ਸਨਮਾਨ ਕਰਨ ਦਾ ਮੁੱਖ ਮੰਤਵ ਸੀ ਤੇ ਇੱਕ ਜਿਹੜਾ ਯੂਥ ਕਲੱਬ ਨੂੰ ਆਪਾਂ ਕਿਵੇਂ ਚਲਾਉਣਾ ਹੈ ਗਾਹਾਂਡੀ ਕਿਵੇਂ ਫੈਸਿਲਿਟੀਆਂ ਲੋਕਾਂ ਨੇ ਪਹੁੰਚਾਉਣੀਆਂ ਨੇ ਚਾਹੇ ਉਹ ਸਪੋਰਟਸ ਦੇ ਰਿਲੇਟਿਡ ਹੋਣ ਚਾਹੀਏ ਸਪੋਰਟਸ ਪਾਰਕ ਬਣਾਉਣੇ ਹੋਣ ਚਾਹੀਏ ਯੂਥ ਨੂੰ ਕਿੱਟਾਂ ਦੇਣੀਆਂ ਹੋਣ ਤੇ ਚਾਹੇ ਹੈਲਥ ਦੇ ਰਿਲੇਟਿਡ ਜਿਹੜਾ ਯੂਥ ਨੂੰ ਅਵੇਅਰਨੈਸ ਕਰਨੀ ਹੋਵੇ ਚਾਹੇ ਉਹ ਨਸ਼ਿਆਂ ਤੋਂ ਕਿਵੇਂ ਯੂਥ ਨੂੰ ਪਾਸੇ ਢੱਕ ਕੇ ਇਧਰਲੇ ਪਾਸੇ ਲਾਉਣਾ ਉਹ ਸਾਰੀਆਂ ਚੀਜ਼ਾਂ ਤੇ ਇੱਕ ਵਿਸ਼ੇਸ਼ ਤੌਰ ਤੇ ਗੱਲ ਕਰਨੀ ਸੀ ਕਿ ਅਸੀਂ ਜਿਹੜਾ ਰੋਜ਼ਗਾਰ ਕੈਂਪ ਵੀ ਲਾ ਰਹੇ ਹਾਂ ਤੇ ਆਪਾਂ ਉਹਨੂੰ ਵੀ ਇਹਦੇ ਚ ਇਨਕਲੂਡ ਕਰਕੇ ਤੇ ਯੂਥ ਨੂੰ ਜੋਬ ਵੱਲ ਵੀ ਲਾਉਣਾ ਚਾਹੇ ਜਿਹੜਾ ਦੂਜੇ ਪਾਸੇ ਹਟਣ ਇਹ ਨੌਕਰੀ ਮਿਲੂਗੀ ਤਾਂ ਹੀ ਯੂਥ ਇੱਧਰ ਆਊਗਾ ਸਪੋਰਟਸ ਚ ਹੋਊਗਾ ਤੇ ਦੂਜੇ ਪਾਸੇ ਜਿਹੜਾ ਹਟੂਗਾ ਅੱਛਾ ਯੂਥ ਕਿੰਨਾ ਰਹਿ ਰਿਹਾ ਆਪਣਾ ਬੜਾ ਸਾਈਟ ਨਾ ਨਾ ਦੇਖੋ ਹੁਣ ਵੀ ਜੇ ਆਪਾਂ ਲੁਧਿਆਣਾ ਵੈਸਟ ਵੀ ਦੇਖੀਏ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਇਆ ਸਭ ਤੋਂ ਵੱਡਾ ਯੋਗਦਾਨ ਯੂਥ ਨੇ ਹੀ ਪਾਇਆ 2022 ਚ ਵੀ ਯੂਥ ਨੇ ਪਾਇਆ ਸੀ ਆਉਣ ਵਾਲੇ ਸਮੇਂ ਚ ਵੀ ਜਿਹੜਾ ਯੂਥ ਵੱਡਾ ਯੋਗਦਾਨ ਪਾਊਗਾ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਰਿਪੀਟ ਕਰੋਗੀ ਅੱਜ ਲੁਧਿਆਣੇ ਦੇ ਸਮੂਚੇ ਹਰ ਹਲਕੇ ਤੋਂ ਜਿਹੜੇ ਯੂਥ ਸਾਥੀ ਆਏ ਸੀ ਉਹਨਾਂ ਨਾਲ ਗੈਟ ਟੂਗੇਦਰ ਹੋਈ ਆ ਪੰਜਾਬ 'ਚ ਜਿਹੜਾ ਯੂਥ ਹੈ ਹਮੇਸ਼ਾ ਤੋਂ ਕਿਸੇ ਵੀ ਭਾਗ ਦੇ ਵਿੱਚ ਜਿਹੜਾ ਯੂਥ ਆ ਉਹਦਾ ਅਹਿਮ ਰੋਲ ਹੁੰਦਾ ਤੇ ਅੱਜ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਬਣੀ ਆ 2022 ਦੇ ਵਿੱਚ ਉਹ ਯੂਥ ਦੇ ਸਹਿਯੋਗ ਦੇ ਨਾਲ ਬਣੀ ਆ ਤੇ 2027 ਦੇ ਵਿੱਚ ਵੀ ਜਦੋਂ ਸਰਕਾਰ ਦੁਆਰਾ ਬਣਨੀ ਆ ਤਾਂ ਯੂਥ ਦੇ ਸਹਿਯੋਗ ਨਾਲ ਬਣਨੀ ਆ ਸੋ ਅੱਜ ਅਸੀਂ ਸਾਰੇ ਸਾਥੀਆਂ ਨੇ ਪਾਰਟੀ ਦੀਆਂ ਜੋ ਗਤੀਵਿਧੀਆਂ ਨੇ ਪਾਰਟੀਆਂ ਜਿਸ ਲੈਵਲ ਤੇ ਚਾਹੇ ਉਹ ਖੇਡਾਂ ਸੰਬੰਧੀ ਹੋਣ ਚਾਹੇ ਉਹ ਕਲਚਰ ਸੰਬੰਧੀ ਹੋਣ ਕਿਉਂਕਿ ਪੰਜਾਬ ਇੱਕ ਰੰਗਲਾ ਪੰਜਾਬ ਹੈ ਜਿਹੜਾ ਉਹ ਪੂਰੇ ਵਿਸ਼ਵ ਦੇ ਵਿੱਚ ਸ਼ੋਅ ਕਰਦਾ ਸੋ ਸਾਡਾ ਜਿਹੜਾ ਕਲਚਰ ਹੈ ਉਹ ਪੂਰਾ ਵਿਸ਼ਵ ਹੈ ਜਿਹੜਾ ਉਸ ਨੂੰ ਬਹੁਤ ਪਿਆਰ ਕਰਦਾ ਸੋ ਕਲਚਰ ਸੇਵਾਵਾਂ ਦੇਣ ਲਈ ਸਰਕਾਰ ਕੰਮ ਕਰ ਰਹੀ ਹੈ ਖੇਡਾਂ ਨੂੰ ਪਰਫੂਲਤ ਕਰਨ ਲਈ ਕੰਮ ਕਰ ਰਹੀ ਹੈ ਸੋ ਐਸੇ ਕਈ ਅਨੇਕਾ ਕੰਮ ਹੈ ਜਿਹੜੇ ਯੂਥ ਦੇ जिम्मे ਲੱਗੇ ਆ ਸੋ ਯੂਥ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਕਿਉਂਕਿ ਕਿਸੇ ਵੀ ਪਾਰਟੀ ਦਾ ਸਟਰਕਚਰ ਹੈ ਜਿਹੜਾ ਢਾਂਜਾ ਹੈ ਉਹ ਯੂਥ ਤੇ ਹੁੰਦਾ ਸੋ ਯੂਥ ਅਹਿਮ ਰੋਲ ਹੈ ਜਿਹੜਾ ਉਹ ਅਦਾ ਕਰੇਗਾ ਹੁਣ ਕਿੰਦਾ ਦੀ ਰਫਤਾਰ ਹੈ ਯੂਥ ਦੀ ਕੰਮਾਂ ਨੂੰ ਦੇਖੋ 2022 ਤੋਂ ਪੰਜਾਬ ਦੀ ਸਰਕਾਰ ਆਈ ਹੈ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੜਾ ਵਧੀਆ ਜਿਹੜਾ ਕੰਮ ਕਰ ਰਿਹਾ ਸੋ ਬੜਾ ਰਫਤਾਰ ਹੈ ਜਿਹੜੀ ਉਹ ਕਾਫੀ ਤੇਜ਼ ਹੈ ਜਿਹੜੀ ਉਹ ਸ਼ੁਰੂ ਤੋਂ ਹੀ ਚੱਲਦੀ ਆ ਤੇ ਅੱਗੇ ਵੀ ਤੇਜ਼ ਹੀ ਰਹੇਗਾ